ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਦੇ ਨਾਲ ਜੁੜਿਆ ਜੀ ਫੇਰ ਤੋਂ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਇੱਕ ਕਾਂ ਦੀ ਕਹਾਣੀ ਤੁਹਾਨੂੰ ਸੁਣਾਉਣੀ ਆ ਜੀ। ਬਹੁਤ ਮੋਟੀਵੇਸ਼ਨਲ ਕਹਾਣੀ ਆ ਤੇ ਬਹੁਤ ਸੋਹਣੀ ਸਿੱਖਿਆ ਤੁਹਾਨੂੰ ਮਿਲਣੀ ਆ। ਕਾਂ ਬੜਾ ਦੁਖੀ ਹੁੰਦਾ ਜੀ ਆਪਣੀ ਜ਼ਿੰਦਗੀ ਨੂੰ ਲੈ ਕੇ। ਉਹਨੂੰ ਇਹ ਲੱਗਦਾ ਵੀ ਮੈਨੂੰ ਕੋਈ ਵੀ ਪਸੰਦ ਨਹੀਂ ਕਰਦਾ, ਨਾ ਕੋਈ ਇਨਸਾਨ ਤੇ ਨਾ ਕੋਈ ਪੰਛੀ, ਵੀ ਮੈਂ ਬੜਾ ਬੁਰਾ ਪੰਛੀ ਆ। ਇੱਕ ਦਿਨ ਇੰਨਾ ਕੁ ਉਦਾਸ ਹੋ ਜਾਂਦਾ, ਉਹ ਦਰਖਤ ਤੇ ਬੈਠਾ ਹੁੰਦਾ ਜਿੱਥੇ, ਉਹ ਰੋਣ ਲੱਗ ਜਾਂਦਾ ਤੇ ਰੋਂਦੇ ਰੋਂਦੇ ਉਹਦੇ ਹੰਝੂ ਥੱਲੇ ਡਿੱਗਦੇ ਆ ਤੇ ਥੱਲੇ ਦਰਖਤ ਦੇ ਇੱਕ ਸਾਧ ਆਰਾਮ ਕਰਦਾ ਹੁੰਦਾ। ਉਹ ਜਦੋਂ ਮਹਿਸੂਸ ਕਰਦਾ ਕਿ ਕਿਸੇ ਦੇ ਹੰਝੂ ਮੇਰੇ ਤੇ ਡਿੱਗੇ ਆ, ਉਹ ਉੱਪਰ ਦੇਖਦਾ ਕਾਂ ਵੱਲ ਨੂੰ ਤੇ ਕਾਂ ਨੂੰ ਪੁੱਛਦਾ ਵੀ ਕੀ ਹੋਇਆ, ਤੂੰ ਰੋ ਰਿਹਾ ਵਾ? ਕਾਂ ਕਹਿੰਦਾ ਹਾਂ ਵੀ ਮੈਂ ਬਹੁਤ ਦੁਖੀ ਆ। ਉਹ ਜਦੋਂ ਕਾਰਨ ਪੁੱਛਦਾ ਸਾਧ ਦੁਖੀ ਹੋਣ ਦਾ, ਤਾਂ ਉਹਨੂੰ ਉਹ ਦੱਸਦਾ ਵਾ ਆਪਣੇ ਦੁੱਖਾਂ ਦਾ ਕਾਰਨ। ਉਹੀ ਗੱਲ ਕਹਿੰਦਾ ਕਿ ਮੈਂ ਬਹੁਤ ਬੁਰਾ ਪੰਛੀ ਹਾਂ, ਨਾ ਮੈਨੂੰ ਕੋਈ ਇਨਸਾਨ ਪਸੰਦ ਕਰਦਾ ਤੇ ਨਾ ਕੋਈ ਮੈਨੂੰ ਪੰਛੀ ਪਸੰਦ ਕਰਦਾ, ਵੀ ਮੈਂ ਇਸ ਜੂਨ ਦੇ ਵਿੱਚ ਆ ਕੇ ਖੁਸ਼ ਨਹੀਂ ਹੈਗਾ। ਸਾਧ ਕਹਿੰਦਾ ਫਿਰ ਤੂੰ ਕੀ ਚਾਹੁੰਦਾ ਵਾ, ਤੂੰ ਕੀ ਬਣਨਾ ਚਾਹੁੰਦਾ ਸੀ? ਕਹਿੰਦਾ ਵੀ ਮੈਂ ਬਣਨਾ ਤਾਂ ਪੰਛੀ ਓ ਚਾਹੁੰਦਾ ਵਾਂ, ਪਰ ਕੋਈ ਹੋਰ ਪੰਛੀ ਬਣਨਾ ਚਾਹੁੰਦਾ। ਸਾਧ ਕਹਿੰਦਾ ਕਿਹੜਾ ਪੰਛੀ ਬਣਨਾ ਚਾਹੁੰਦਾ ਤੂੰ? ਮੇਰੇ ਕੋਲ ਮੰਤਰ ਆ, ਮੈਂ ਉਹ ਮੰਤਰ ਪੜ੍ਹ ਕੇ ਤੈਨੂੰ ਉਹੀ ਪੰਛੀ ਬਣਾ ਸਕਦਾ ਵਾਂ। ਉਹ ਕਹਿੰਦਾ ਵੀ ਮੈਂ ਹੰਸ ਬਣਨਾ ਚਾਹੁੰਦਾ ਵਾਂ, ਕਾਂ ਕਹਿੰਦਾ। ਸਾਧ ਕਹਿੰਦਾ ਵੀ ਹੰਸ ਕਿਉਂ? ਕਾਂ ਕਹਿੰਦਾ ਵੀ ਦੇਖੋ ਕਿੰਨਾ ਖੂਬਸੂਰਤ ਆ ਜੀ ਦੇਖਣ ਨੂੰ, ਕਿੰਨਾ ਰੱਬ ਨੇ ਉਹਨੂੰ ਸੋਹਣਾ ਬਣਾਇਆ ਵਾ। ਸਾਧ ਕਹਿੰਦਾ ਚੱਲ ਠੀਕ ਆ ਵੀ ਮੈਂ ਤੈਨੂੰ ਹੰਸ ਬਣਾ ਦੂੰਗਾ, ਪਰ ਤੂੰ ਕਿਸੇ ਹੰਸ ਨੂੰ ਲੱਭ ਕੇ ਪਹਿਲਾਂ ਇਹ ਪੁੱਛ ਤਾਂ ਆ ਵੀ ਉਹ ਆਪਣੀ ਜਿਹੜੀ ਇਸ ਜੂਨ ਤੋਂ ਖੁਸ਼ ਵੀ ਹੈਗਾ, ਹੰਸ ਬਣ ਕੇ ਖੁਸ਼ ਆ ਉਹ। ਕਾਂ ਕਹਿੰਦਾ ਠੀਕ ਆ ਜੀ। ਲੱਭਣ ਤੁਰ ਪੈਂਦਾ ਉਹ ਹੰਸ ਨੂੰ। ਕਾਫੀ ਮਿਹਨਤ ਕਰਕੇ ਇੱਕ ਦਰਿਆ ਦੇ ਵਿੱਚ ਤੈਰਦਾ ਹੋਇਆ ਉਹਨੂੰ ਹੰਸ ਮਿਲ ਜਾਂਦਾ। ਉਹ ਹੰਸ ਨੂੰ ਮਿਲਦਾ ਤੇ ਪੁੱਛਦਾ ਵੀ ਤੂੰ ਆਪਣੀ ਜ਼ਿੰਦਗੀ ਤੋਂ ਖੁਸ਼ ਆ? ਹੰਸ ਕਹਿੰਦਾ ਮੈਂ ਬਿਲਕੁਲ ਖੁਸ਼ ਨਹੀਂ। ਕਾਂ ਕਹਿੰਦਾ ਕਿਉਂ ਬਈ, ਤੂੰ ਕਿਉਂ ਖੁਸ਼ ਨਹੀਂ? ਕਹਿੰਦਾ ਵੀ ਚਿੱਟਾ ਰੰਗ ਦੇਤਾ ਮੈਨੂੰ ਰੱਬ ਨੇ, ਵੀ ਚਿੱਟਾ ਵੀ ਕੋਈ ਰੰਗ ਹੁੰਦਾ, ਕੋਈ ਹੋਰ ਰੰਗ ਦੇ ਦਿੰਦਾ। ਕਾਂ ਕਹਿੰਦਾ ਵੀ ਮੈਨੂੰ ਤਾਂ ਲੱਗਿਆ ਸੀ ਲੱਗਿਆ ਸੀਗਾ ਵੀ ਮੈਂ ਆਪਣੇ ਕਾਲੇ ਰੰਗ ਤੋਂ ਦੁਖੀ ਹਾਂ ਤੇ ਹੰਸ ਆਪਣੇ ਚਿੱਟੇ ਰੰਗ ਤੋਂ ਦੁਖੀ ਹੋਇਆ ਪਿਆ। ਉਹ ਕਹਿੰਦਾ ਫਿਰ ਤੇਰੇ ਹਿਸਾਬ ਦੇ ਨਾਲ ਕਿਹੜਾ ਪੰਛੀ ਸੋਹਣਾ ਹੁੰਦਾ? ਹੰਸ ਕਹਿੰਦਾ ਤੋਤਾ ਸਭ ਤੋਂ ਸੋਹਣਾ ਵਾ, ਦੇਖ ਕਿੰਨਾ ਸੋਹਣਾ ਉਹਨੂੰ ਰੰਗ ਦਿੱਤਾ ਪਰਮਾਤਮਾ ਨੇ, ਉਹਦੀ ਚੁੰਝ ਨੂੰ ਵੀ ਲਾਲ ਰੰਗ ਦਿੱਤਾ, ਕਿੰਨਾ ਸੋਹਣਾ ਲੱਗਦਾ ਦੇਖਣ ਨੂੰ। ਕਾਂ ਸੋਚਦਾ ਵੀ ਹਾਂ ਗੱਲ ਸਹੀ ਆ ਵੀ ਤੋਤਾ ਦੇਖਣ ਨੂੰ ਸੋਹਣਾ ਲੱਗਦਾ। ਉਹ ਤੋਤੇ ਕੋਲੇ ਜਾਂਦਾ, ਤੋਤੇ ਨੂੰ ਪੁੱਛਦਾ ਵੀ ਤੂੰ ਆਪਣੀ ਜ਼ਿੰਦਗੀ ਤੋਂ ਖੁਸ਼ ਆ? ਤੋਤਾ ਕਹਿੰਦਾ ਮੈਂ ਬਿਲਕੁਲ ਵੀ ਖੁਸ਼ ਨਹੀਂ ਹੈਗਾ ਆਪਣੀ ਜ਼ਿੰਦਗੀ ਤੋਂ। ਉਹ ਕਹਿੰਦਾ ਵੀ ਤੈਨੂੰ ਕੀ ਦੁੱਖ ਆ? ਕਹਿੰਦਾ ਮੈਨੂੰ ਇਹ ਦੁੱਖ ਆ, ਮੈਨੂੰ ਇਹ ਹਰ ਸਮੇਂ ਡਰ ਆ ਵੀ ਮੈਨੂੰ ਕੋਈ ਫੜ ਕੇ ਪਿੰਜਰੇ 'ਚ ਨਾ ਪਾ ਲਵੇ। ਲੋਕ ਮੈਨੂੰ ਪਿੰਜਰੇ 'ਚ ਰੱਖ ਕੇ ਬਹੁਤ ਖੁਸ਼ ਹੁੰਦੇ ਨੇ ਤੇ ਮੈਨੂੰ ਹਰ ਸਮੇਂ ਇਹੀ ਡਰ ਲੱਗਿਆ ਰਹਿੰਦਾ, ਮੈਂ ਕੋਈ ਆਜ਼ਾਦ ਪੰਛੀ ਨਹੀਂ ਹੈਗਾ, ਮੈਂ ਨਹੀਂ ਖੁਸ਼ ਹੈਗਾ।
ਚਲੋ ਜੀ, ਕਾਂ ਨੂੰ ਲੱਗਦਾ ਇਹ ਵੀ ਗੱਲ ਸਹੀ ਆ। ਉਹ ਕਹਿੰਦਾ ਫਿਰ ਤੂੰ ਦੱਸ ਕਿਹੜਾ ਪੰਛੀ ਸਭ ਤੋਂ ਸੋਹਣਾ? ਤੋਤਾ ਕਹਿੰਦਾ ਵੀ ਸਭ ਤੋਂ ਸੋਹਣਾ ਪੰਛੀ ਤਾਂ ਮੋਰ ਆ, ਉਹਦੇ ਵਰਗਾ ਸੋਹਣਾ ਤਾਂ ਕੋਈ ਹੋਣਾ ਹੀ ਨਹੀਂ, ਵੀ ਤੂੰ ਉਹ ਬਣ। ਕਾਂ ਸੋਚਦਾ ਵੀ ਹਾਂ ਇਹ ਵੀ ਗੱਲ ਸਹੀ ਆ ਵੀ ਤੋਤੇ ਨਾਲੋਂ ਤਾਂ ਕਿਤੇ ਸੋਹਣਾ ਮੋਰ ਆ, ਮੋਰ ਬਣਿਆ ਜਾਵੇ। ਉਹ ਹੁਣ ਮੋਰ ਲੱਭਣ ਤੁਰ ਪੈਂਦਾ। ਮੋਰ ਉਹਨੂੰ ਲੱਭ ਜਾਂਦਾ ਜੀ ਪਿੰਜਰੇ ਦੇ ਵਿੱਚ, ਵੱਡੇ ਸਾਰੇ ਪਿੰਜਰੇ ਦੇ ਵਿੱਚ ਉਹਨੂੰ ਕੈਦ ਕੀਤਾ ਹੋਇਆ ਸੀ। ਕਾਫੀ ਸਾਰੇ ਲੋਕ ਆ ਜਿਹੜੇ ਉਹਨੂੰ ਦੇਖਣ ਦੇ ਲਈ ਖੜ੍ਹੇ ਸੀ ਤੇ ਮੋਰ ਜਦੋਂ ਉੱਥੇ ਕਾਂ ਮੋਰ ਦੇ ਕੋਲ ਪਹੁੰਚਦਾ ਵਾ ਤੇ ਉਹਦੇ ਕੋਲ ਜਾ ਕੇ ਬਹਿੰਦਾ, ਉਹਨੂੰ ਪੁੱਛਦਾ ਵੀ ਤੇਰੀ ਕਹਿੰਦਾ ਜੂਨ ਬੜੀ ਸੋਹਣੀ ਆ, ਤੂੰ ਪੈਲਾਂ ਪਾਉਣਾ ਵਾ, ਦੇਖ ਕਿੰਨੇ ਲੋਕ ਤੈਨੂੰ ਦੇਖਣ ਦੇ ਲਈ ਖੜ੍ਹੇ ਨੇ, ਕਿੰਨੇ ਤੈਨੂੰ ਖੂਬਸੂਰਤ ਰੰਗ ਪਰਮਾਤਮਾ ਨੇ ਦਿੱਤੇ ਨੇ। ਮੋਰ ਕਹਿੰਦਾ ਮੈਂ ਬਿਲਕੁਲ ਖੁਸ਼ ਨਹੀਂ ਆਪਣੀ ਜ਼ਿੰਦਗੀ ਤੋਂ। ਕਹਿੰਦਾ ਵੀ ਤੈਨੂੰ ਕੀ ਦੁੱਖ ਆ? ਕਹਿੰਦਾ ਵੀ ਮੇਰਾ ਜਿਹੜਾ ਇਹ ਸੁਹੱਪਣ ਆ ਉਹ ਦੇਖਣ ਦੇ ਲਈ ਲੋਕ ਸਾਰਾ ਦਿਨ ਮੇਰੇ ਆਲੇ ਦੁਆਲੇ ਖੜ੍ਹੇ ਰਹਿੰਦੇ ਆ, ਮੈਨੂੰ ਤੰਗ ਕਰਦੇ ਨੇ। ਉਲਟਾ ਕਹਿੰਦਾ ਮੇਰੇ ਜਿਹੜੇ ਪੰਖ ਨੇ ਕਈ ਲੋਕ ਉਹ ਵੀ ਤੋੜ ਲੈਂਦੇ ਨੇ ਆਪਣੇ ਘਰਾਂ ਦਾ ਸ਼ਿੰਗਾਰ ਵਧਾਉਣ ਦੇ ਲਈ, ਤੇ ਮੈਨੂੰ ਬਹੁਤ ਦਰਦ ਹੁੰਦਾ ਵਾ ਉਦੋਂ, ਮੈਨੂੰ ਦਰਦ ਦਿੰਦੇ ਨੇ ਇਹ ਲੋਕ, ਮੈਂ ਆਪਣੀ ਜੂਨ ਤੋਂ ਖੁਸ਼ ਨਹੀਂ। ਕਾਂ ਕਹਿੰਦਾ ਵੀ ਇਹ ਵੀ ਗੱਲ ਸਹੀ ਆ। ਕਹਿੰਦਾ ਫਿਰ ਤੂੰ ਦੱਸ ਵੀ ਸਭ ਤੋਂ ਵਧੀਆ ਪੰਛੀ ਕਿਹੜਾ ਵਾ? ਮੋਰ ਕਹਿੰਦਾ ਜੇ ਸਭ ਤੋਂ ਵਧੀਆ ਪੰਛੀ ਦੀ ਗੱਲ ਕਰਦਾ ਤਾਂ ਸਭ ਤੋਂ ਵਧੀਆ ਪੰਛੀ ਕਾਂ ਵਾ, ਤੂੰ ਆ। ਕਹਿੰਦਾ ਉਹ ਕਿਵੇਂ? ਕਹਿੰਦਾ ਨਾ ਤੈਨੂੰ ਇਹ ਡਰ ਆ ਵੀ ਤੈਨੂੰ ਕੋਈ ਪਿੰਜਰੇ 'ਚ ਕੈਦ ਕਰ ਲੂਗਾ, ਨਾ ਕੋਈ ਤੈਨੂੰ ਦੇਖਣ ਦੇ ਲਈ ਤੰਗ ਕਰਦਾ ਵਾ। ਇਸ ਤੋਂ ਵਧੀਆ ਜੂਨ ਕਿਸੇ ਪੰਛੀ ਦੀ ਹੋਣੀ ਹੋਈ ਨਹੀਂ। ਤੂੰ ਆਪਣਾ ਆਜ਼ਾਦੀ ਦੇ ਨਾਲ ਘੁੰਮਦਾ ਫਿਰਦਾ ਵਾ, ਜਿੱਥੇ ਤੇਰਾ ਦਿਲ ਕਰਦਾ ਤੂੰ ਉੱਥੇ ਚਲਿਆ ਜਾਂਦਾ। ਕਾਂ ਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਲੱਗਦਾ ਵਾ ਕਿ ਮੈਂ ਬਹੁਤ ਵਧੀਆ ਜੂਨ ਦੇ ਵਿੱਚ ਆ, ਵੀ ਮੇਰੇ ਤੋਂ ਵਧੀਆ ਜੂਨ ਕਿਸੇ ਦੀ ਨਹੀਂ ਹੋਣੀ। ਸੋ ਦੋਸਤੋ, ਉਹ ਵਾਪਸ ਜਾਂਦਾ ਉਸ ਦਰਖਤ ਦੇ ਉੱਤੇ, ਉਹ ਸਾਧ ਹਲੇ ਵੀ ਉੱਥੇ ਹੀ ਲੰਮਾ ਪਿਆ ਹੁੰਦਾ ਤੇ ਸਾਧ ਨੂੰ ਜਾ ਕੇ ਕਹਿੰਦਾ ਵੀ ਮੈਂ ਕੁਝ ਨਹੀਂ ਬਣਨਾ, ਮੈਂ ਜੋ ਹੈਗਾ ਮੈਂ ਇਹਦੇ ਵਿੱਚ ਹੀ ਖੁਸ਼ ਹਾਂ। ਸਾਧ ਕਹਿੰਦਾ ਤੈਨੂੰ ਸਿੱਖਿਆ ਦੇਣ ਵਾਸਤੇ ਹੀ ਇਹ ਸਾਰਾ ਕੁਝ ਮੈਂ ਕੀਤਾ ਵਾ, ਤੈਨੂੰ ਮੈਂ ਭੇਜਿਆ ਸੀ, ਜੋ ਵੀ ਤੈਨੂੰ ਜੂਨ ਪਰਮਾਤਮਾ ਨੇ ਦੇਤੀ ਉਹ ਚੰਗੀ ਆ, ਇਹਦੇ ਵਿੱਚ ਖੁਸ਼ ਰਹਿਣਾ ਸਿੱਖ। ਦੋਸਤੋ, ਕਹਾਣੀ ਦੀ ਸਿੱਖਿਆ ਆਪਣੇ ਲਈ ਵੀ ਇਹੋ ਆ ਕਿ ਜੋ ਆਪਾਂ ਹੈਗੇ ਆ ਉਹਦੇ ਵਿੱਚ ਖੁਸ਼ ਰਹਿਣਾ ਸਿੱਖੀਏ। ਦੂਜੇ ਨੂੰ ਦੇਖ ਕੇ ਇਹ ਨਾ ਕਦੇ ਵੀ ਸੋਚੀਏ ਕਿ ਉਹਦੀ ਜ਼ਿੰਦਗੀ ਜ਼ਿਆਦਾ ਸੋਹਣੀ ਆ, ਸਾਡੀ ਜ਼ਿੰਦਗੀ ਸੋਹਣੀ ਨਹੀਂ। ਜਿਹਦੀ ਜ਼ਿੰਦਗੀ ਦੇਖਣ ਨੂੰ ਸਾਨੂੰ ਸੋਹਣੀ ਲੱਗਦੀ ਆ, ਜੇ ਉਹਨੂੰ ਜਾ ਕੇ ਪੁੱਛੋਗੇ ਦੁੱਖ ਤਾਂ ਉਹਨੂੰ ਵੀ ਬੜੇ ਨੇ। ਜਿਹੜਾ ਬੰਦਾ ਚਿਹਰੇ ਤੋਂ ਹਮੇਸ਼ਾ ਹੱਸਦਾ ਦਿਖਦਾ ਉਹ ਵੀ ਦਿਲੋਂ ਕਈ ਵਾਰੀ ਬਹੁਤ ਦੁਖੀ ਹੁੰਦਾ। ਸੋ ਆਪਣੇ ਆਪ ਦੇ ਵਿੱਚ ਸੈਟਿਸਫਾਈ ਹੋਣਾ ਜ਼ਰੂਰ ਸਿੱਖੋ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਕਹਾਣੀ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।